Preview.
ਸੋ ਆਓ ਤੁਹਾਨੂੰ ਦਿਖਾਈਏ ਕਿ ਜੋ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਖਰੀਦੀ ਗਈ ਹੈ ਔਰ ਇੱਥੇ ਕੀ ਕੁਝ ਬਣਨ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਇੱਥੇ ਇਹ ਮਕਾਨ ਬਣਿਆ ਹੋਇਆ ਹੈ ਔਰ ਉਹਦੇ ਪਿੱਛੇ ਤੁਹਾਨੂੰ ਦਿਖਾਉਂਦੇ ਹਾਂ, ਜਿਸ ਤਰ੍ਹਾਂ ਕਿ ਪਿੱਛੇ ਵੀ ਦੋ ਕਮਰੇ ਬਣੇ ਹੋਏ ਨੇ। ਜਿਸ ਤਰ੍ਹਾਂ ਕਿ ਪਿੱਛੇ ਦੋ ਕਮਰੇ ਬਣੇ ਹੋਏ ਆ। ਉਸ ਤੋਂ ਬਾਅਦ ਇੱਧਰ ਦੀ ਗੱਲ ਕੀਤੀ ਜਾਵੇ ਤਾਂ ਇੱਧਰ ਜੋ ਹਾਲ ਹੈ ਉਹ ਬਣਿਆ ਹੋਇਆ, ਫਰੰਟ ਦੇ ਉੱਤੇ ਮਕਾਨ ਬਣਿਆ ਹੋਇਆ ਹੈ। ਆਹ ਅਲਮਾਰੀਆਂ ਦੇ ਸ਼ਾਟ ਲੈ ਲਓ ਭਾਜੀ।
ਹਾਂਜੀ, ਲੈ ਲਓ।
ਆਪ ਬਤਾ ਸਕਦੇ ਹੋ। ਜਿਸ ਤਰ੍ਹਾਂ ਕਿ ਲੋਕਾਂ ਦੇ ਘਰਾਂ ਦੇ ਵਿੱਚੋਂ ਜੋ ਸਮਾਨ ਆਇਆ ਹੋਇਆ ਹੈ, ਜਿਸ ਤਰ੍ਹਾਂ ਦੇਖਿਓ ਕਿ ਜਿਨ੍ਹਾਂ ਦੇ ਘਰਾਂ ਵਿੱਚ ਵੀਲਚੇਅਰਾਂ ਪਈਆਂ, ਜਿਸ ਤਰ੍ਹਾਂ ਵੀਲਚੇਅਰ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਆਖਰੀ ਉਮੀਦ ਵੈਲਫੇਅਰ ਸੋਸਾਇਟੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੇ ਵਿੱਚ ਆਖਰੀ ਸਹਾਰਾ ਸੇਵਾ ਘਰ ਮੰਦਬੁੱਧੀ ਜੀਆਂ ਵਾਸਤੇ, ਜੋ ਕਿ ਸੱਦਾ ਚੱਕ ਪਿੰਡ ਸਫੀਪੁਰ ਜਲੰਧਰ ਦੇ ਵਿੱਚ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਣਾਉਣ ਜਾ ਰਹੀ ਹੈ। ਸਾਰੇ ਦਾਨੀ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੋ ਪ੍ਰੋਜੈਕਟ ਇਹ ਸਾਰੇ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਹੀ ਪੂਰਾ ਕੀਤਾ ਜਾ ਰਿਹਾ ਹੈ ਔਰ ਪੂਰਾ ਹੋਣਾ ਹੈ। ਔਰ ਤੁਸੀਂ ਸਾਰੇ ਮਿਲ ਕੇ ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ ਕੁਝ ਦਸਵੰਧ ਇਸ ਮਨੁੱਖਤਾ ਦੀ ਸੇਵਾ ਲਈ ਜ਼ਰੂਰ ਕੱਢੋ ਔਰ ਇਸ ਸੇਵਾ ਦੇ ਵਿੱਚ ਜ਼ਰੂਰ ਯੋਗਦਾਨ ਪਾਓ ਔਰ ਜ਼ਰੂਰ ਅੱਗੇ ਆਓ। ਸੋ ਤੁਹਾਡੇ ਵੱਲੋਂ ਜੋ ਵੀ ਦਾਨ ਦਿੱਤਾ ਜਾਏਗਾ, ਉਹ ਇਨਕਮ ਟੈਕਸ ਦੇ ਵਿੱਚ ਧਾਰਾ 80G ਦੇ ਅਧੀਨ ਕਰ ਮੁਕਤ ਹੈ। ਸੋ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।